ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇਲ ਪਾਣੀ ਕਰਤਾ ਚੈੱਕ ਜੋਨਾਂ ਦਾ, ਹੁਣ ਲੈ ਕੇ ਚੱਲਦੇ ਆ ਬਸ ਵਿਸ਼ਾਲ ਤੇ ਜੱਸੀ ਨੂੰ। ਤੁਹਾਨੂੰ ਵਾਢੀ ਦਿਖਾਵਾਂਗੇ ਨੱਚਦੀਆਂ ਫਿਰ। ਹੁਣ ਘਰ ਆ ਕੇ ਤੇਲ ਪਾਣੀ ਕਰਤਾ ਸੀ ਚੈੱਕ ਸਾਰਾ ਕੁਛ। ਓਕੇ ਆ ਕੰਮ ਜੀ, ਕਰਾਉਣਾ ਤੁਹਾਨੂੰ ਵਾਢੀ ਚੈੱਕ। ਓਕੇ ਜੀ।
ਇੱਧਰ ਵੀ ਵੱਢ ਕੇ ਆਇਆ।
ਐਨੀ ਮਸ਼ੀਨ ਦੀ ਬਾਹਰ ਉੱਚਾ ਬਾਟਣ ਚੀਜ਼ ਦੀ ਉਹ।
ਹਾਂ ਹਾਂ, ਨਾ ਉਹ ਉੱਚਾ ਉੱਚਾ ਮਾਨ ਨਹੀਂ ਰਹਿੰਦਾ
ਦੋਨੇ ਨਾਲ ਬਸ ਜਾਂ ਤਾਂ ਫਿਰ ਆਪਦਾ ਨਾ ਵੱਢ ਕੇ ਆਇਆ ਹੋਵੇ ਉਹ।
ਹੈ ਕਿਸੇ ਦਾ ਹੋਵੇ।
ਆਪਦਾ ਥੋੜਾ ਜਿਹਾ ਆਪਦਾ ਬੀਜਾ ਥੋੜਾ ਜਿਹਾ ਉਹ ਵੱਢ ਕੇ ਆਇਆ।
ਹੈਲੋ, ਠੀਕ ਹੈ ਬਾਈ, ਠੀਕ ਹੈ ਬਾਈ। ਕੋਈ
ਕਹਿੰਦਾ ਵੀ ਰਾਹ ਪਰਾਂ ਦੀ ਆਪਦਾ ਪਰਾਂ ਦੀ ਆਵੇ, ਜਿਹੜਾ ਬਾਣਾ ਉਹਦੇ ਵਾਲਾ ਉਹਨੂੰ ਰਾਹ ਨਹੀਂ ਲੱਗਾ ਇੱਧਰ ਦੀ, ਉਹਦੇ ਚ ਵੇਚਦਾ ਉਹਨੂੰ ਰਾਹ ਨਹੀਂ ਹੈਗਾ ਇੱਧਰ। ਉਹ ਕਹਿੰਦਾ ਉਹ ਉੱਧਰ ਦੀ ਰਾਹ ਉੱਧਰ ਦੀ ਵੇਖਿਆ ਪਰਾਂ ਦੀ ਪਿਛਲੇ ਪਾਸੇ ਇੱਧਰ ਦੀ ਰਾਹ ਹੈਗਾ ਉਹ ਕਹਿੰਦਾ ਵਿਕਦਾ
ਬਸ ਫਿੱਕਾ ਪਾਉਣ ਪਿਆ।
ਹੋਰ
ਇਹ ਭਾਲ ਦਾ ਲਾਜ ਯਾਰ ਉਹਨੂੰ।
ਬਾਵੇ ਵਾਲਾ ਵਾਹਣ ਹੈਗਾ ਯਾਰ ਤਾਂ ਉਹ।
ਹਾਂ, ਆਹ ਖੜਦਾ ਆਉਂਦਾ ਪਿੱਛੇ ਪਿੱਛੇ ਦੇ ਲਵੇ, ਆਹ ਮਸ਼ੀਨ ਵਾਲਾ ਪਿੱਛੇ ਪਿੱਛੇ ਖੜਦਾ, ਰਾਹ ਦਾ ਪੰਗਾ ਹਟ ਰਿਹਾ ਹੈ।
ਇਹ ਵੀ ਗੇੜਾ ਹੋਰ ਤਾਂ ਨਾ ਉੱਥੇ ਗੇੜਾ ਦੇ ਦੂ ਹੋਰ ਕੋਲ।
ਹੈਂ ਦੇ ਦੂਗੀ।
ਬਹੁਤ ਬਹੁਤ ਪੈਸੇ ਖੜ ਗਏ।
ਐਨੀ ਕੀ ਜੀਰੀ ਆ ਭੈਣ ਦੀ।
ਉਹ ਤਾਂ ਦੱਸੀ ਜਾਂਦਾ ਤਾਂ ਮੈਂ ਆਪ ਦੇਖਿਆ ਦੋ ਵਾਰੀ ਫਿਰਦਾ ਸੱਤਾਂ ਤੇ ਆਪ ਹੀ ਕਰਦਾ ਰੇ।
ਪੰਜ ਵੀ
ਹੈਂ
ਇਹ ਉਹ ਹੈ ਉਹ ਤੋਂ ਪਾਉ ਕਿੱਦਾਂ ਇਹ ਕਿੱਦਾਂ ਉਹ ਕਰੂ ਤਾਂ ਉਹ ਤਾਂ
ਉਹ ਦੇਖ ਆਂਦਾ ਨਹੀਂ, ਉਹ ਦੇਖ ਸਾਲ ਜਿਹੜੇ ਰੇਤਾ ਦੇਖ
ਦੇਖ ਲਿਆ ਮੈਂ, ਦੇਖ ਲਿਆ।
ਹੈ।
ਕਰੀ ਨੀ ਉਹਨਾਂ ਨੇ, ਸਾਫ਼ ਨਹੀਂ ਕਰਿਆ ਹੋਣਾ।
ਮੈਂ ਤਾਂ ਦੱਸੀ ਗੱਲ, ਉਹ ਦੇਖ ਆਹ ਹੁਣ ਦਿਖੂ ਦੇਖੇ ਇੱਧਰ ਲੰਘ ਗਿਆ ਤਾਂ ਤੇ ਉਧਰ ਸੂਰਜ ਪਿਆ, ਉਹ ਦੇਖ ਇੰਨਾ ਪਿਆ।
ਹਾਂ ਦੇਖ ਲਿਆ, ਇੰਨਾ ਪਿਆ।
ਇੱਥੇ ਹੀ ਮਸ਼ੀਨ ਦੀ ਭੈਣ ਖੜੀ ਜਾਂਦੀ ਆ ਕੀ ਆ ਤੇ ਸਾਲ ਹੀ ਨਾ ਸਾਫ਼ ਕਰਿਆ।
ਹੂੰ ਹੋਰ
ਓਏ ਹੁਣ ਦੇਖ ਚਮਕਦਾ ਉਵੇਂ ਵੀ।
ਹਾਂ ਦੇਖ ਲਿਆ। ਇਹਨੂੰ ਕਹਿਣਾ ਵੀ ਜਦੋਂ ਟੈਂਕ ਪਊ ਉਦੋਂ ਕਰ ਦੂਗਾ।
ਹਾਂ, ਇਹਦਾ ਆਪ ਗੌਰ ਰੱਖਿਆ ਕਰੋ ਤੁਸੀਂ ਸਾਲ ਚ। ਮੈਂ ਸਾਰੇ ਟਰੈਕਟਰਾਂ ਦੇ ਆਪ ਕਰਦਾ ਨਾ, ਉਹ ਭਾਈ ਕਰੀ ਦੇਣ।
ਨਾ ਠੀਕ ਆ, ਫਿਰ ਗੌਰ ਰੱਖਣੀ ਜ਼ਰੂਰੀ ਆ।
ਇਸੇ ਨਹੀਂ ਤਾਂ ਦੇਖਿਆ ਕਿਸੇ ਨੇ।
ਆਹ ਪਟਿਆਂ 'ਚ ਆਉਂਦਾ ਬਾਬੇ ਨਜ਼ਾਰਾ ਰਾਜ ਹੀ ਜਾਂ ਜਮਾਂ 4 ਕਿੱਲਿਆਂ ਦਾ ਦੂਰ ਦਾ ਪਟਾ ਬੁੱਕ ਦੀ ਉਹ ਤੁਰੀ ਜਾਂਦੀ ਆ।
ਪਤਾ ਕੀ ਸੱਤ ਵਜੇ ਚੱਲੂਗਾ ਉਹ।
ਮਸ਼ੀਨ ਵੀ ਇੰਨਾ ਚ ਹੀ ਨੱਚਦੀ ਆ ਤਾਂ। ਨੱਚੀ ਕੋਈ ਚੱਕਰ ਨਹੀਂ, ਦੂਜਿਆਂ 'ਚ ਵੀ ਜਾਂਦੀ ਆ, ਬੰਦਾ ਨਚਾਉਣਾ ਆਉਣਾ ਚਾਹੀਦਾ। ਅੱਛਾ ਤਾਂ ਜੇ ਖੱਤੀ ਚ ਲੈ ਖੱਤਾ ਚੈੱਕ ਕਰੂੰਗਾ, ਸਾਹ ਲੱਗਿਆ ਹੋਇਆ।